ਮੈਂ ਗੁਰਲਾਲ ਸਿੰਘ ਪੰਡੋਰੀ, ਸੂਬਾ ਖਜ਼ਾਨਚੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਆ ਸਾਡੀ ਤਿੰਨਾਂ ਜ਼ੋਨਾਂ ਦੀ, ਸ਼ਾਹਕੋਟ ਜ਼ੋਨ, ਲੋਹੀਆਂ ਜ਼ੋਨ ਤੇ ਸੁਲਤਾਨਪੁਰ ਲੋਧੀ ਜ਼ੋਨ ਦੀ, ਤਿੰਨਾਂ ਜ਼ੋਨਾਂ ਦੀ ਮੰਡੀ ਵਿੱਚ ਮੀਟਿੰਗ ਲੱਗੀ ਤੇ ਇਹ ਤੋਂ ਬਾਅਦ ਅਸੀਂ ਕੇਂਦਰ ਸਰਕਾਰ, ਮੋਦੀ ਸਰਕਾਰ ਦਾ ਪੁਤਲਾ ਫੂਕਿਆ ਟੀ ਪੁਆਇੰਟ ਤੇ ਜਾ ਕੇ। ਇਹ ਜਿਹੜਾ ਪੁਤਲਾ ਫੂਕਿਆ, ਅੱਜ ਹਰਿਆਣਾ ਜਥੇਬੰਦੀਆਂ ਆਰਡੀਨੈਂਸਾਂ ਦੇ ਵਿਰੋਧ 'ਚ ਅ, ਅ, ਰੋਸ ਵਿਖਾਵੇ ਕਰਨ ਡੀਆਂ। ਅਸੀਂ ਅੱਜ ਉਹਨਾਂ ਦੀ ਹਮਾਇਤ ਤੇ ਪੁਤਲਾ ਫੂਕਿਆ। ਤੇ ਜਿਹੜੇ ਤਿੰਨ ਆਰਡੀਨੈਂਸ ਮੋਦੀ ਸਰਕਾਰ ਲੈ ਕੇ ਆਈ ਆ, ਮੋਦੀ ਸਰਕਾਰ ਸ਼ਰੇਆਮ ਝੂਠ ਬੋਲ ਰਿਹਾ। ਜਿਸ ਤਰ੍ਹਾਂ ਪਹਿਲਾਂ ਬਾਦਲ ਪਰਿਵਾਰ ਝੂਠ ਬੋਲਦਾ ਸੀ, ਅੱਜ ਮੋਦੀ ਵੀ ਉਸੇ ਤਰ੍ਹਾਂ ਬੋਲ ਰਿਹਾ ਵੀ ਕਿਸਾਨਾਂ ਨੂੰ ਆਜ਼ਾਦ ਕਰਤਾ, ਵੀ ਜਿੱਥੇ ਮਰਜ਼ੀ ਆਪਣੀ ਜਿਹੜੇ ਮਰਜ਼ੀ ਦੇਸ਼ 'ਚ ਫਸਲ ਵੇਚ ਸਕਦੇ ਆ। ਪਰ ਇਹ ਬਿਲਕੁਲ ਝੂਠ ਆ। ਕਿਸਾਨਾਂ ਦੀ ਫਸਲ ਅੱਜ ਤੱਕ ਕਿਸਾਨਾਂ ਨੇ ਉਹਦਾ ਰੇਟ ਕਦੀ ਲਿਆ ਹੀ ਨਹੀਂ, ਚਾਹੇ ਸਬਜ਼ੀ ਹੋਵੇ, ਚਾਹੇ ਫਸਲ ਹੋਵੇ। ਤੇ ਇਹ ਬਿਲਕੁਲ ਗੁੰਮਰਾਹ ਕਰਨ ਡਏ ਆ। ਇਹਨਾਂ ਨੇ ਕਿਸਾਨਾਂ ਨੂੰ ਮਾਰਨ ਦੀ ਨੀਤੀ ਅਪਣਾਈ ਆ ਤੇ ਜਥੇਬੰਦੀ ਮੰਗ ਕਰਦੀ ਆ ਵੀ ਇਹ ਤਿੰਨੇ ਆਰਡੀਨੈਂਸ ਰੱਦ ਕੀਤੇ ਜਾਣ। ਜੇ ਨਾ ਕਿਸਾਨ ਬਚਾਉਣਾ, ਭਾਰਤ ਦੀ ਆਬਾਦੀ, ਜਿਹੜੀ ਭਾਰਤ ਦੀ ਆਬਾਦੀ ਆ, ਜ਼ਿਆਦਾਤਰ ਖੇਤੀਬਾੜੀ ਤੇ ਨਿਰਭਰ ਆ, ਤੇ ਜੇ ਖੇਤੀਬਾੜੀ ਤਬਾਹ ਹੋ ਗਈ ਤੇ ਇੱਥੇ ਏ ਤੋਂ ਲੈ ਕੇ ਜ਼ੈਡ ਤੱਕ ਸਾਰਿਆਂ ਨੇ ਬਰਬਾਦ ਹੋਣਾ, ਕਿਸੇ ਨਹੀਂ ਰਹਿਣਾ। ਇਸ ਕਰਕੇ ਸਾਡੀ ਮੰਗ ਆ ਵੀ ਤਿੰਨੇ ਆਰਡੀਨੈਂਸ, ਬਿਜਲੀ ਸੋਧ ਬਿੱਲ ਰੱਦ ਕੀਤਾ ਜਾਵੇ।